ਚੰਡੀਗੜ੍ਹ ਦੇ ਵਿੱਚ ਐਮਸੀ ਦੀਆਂ ਚੋਣਾਂ ਲੇਟ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ, ਜਿੱਥੇ ਕਿ ਮਾਣਯੋਗ ਹਾਈ ਕੋਰਟ ਦੇ ਵੱਲੋਂ ਉਨੱਤੀ ਤਰੀਕ ਤੋਂ ਬਾਅਦ ਫੈਸਲਾ ਦਿੱਤਾ ਜਾਵੇਗਾ ਕਿ ਚੋਣਾਂ ਜਿਹੜੀਆਂ ਨੇ ਉਹ ਕਦੋਂ ਹੋਣੀਆਂ ਨੇ। ਤਾਂ ਇੱਕ ਪਾਸੇ ਤਾਂ ਨਾਮਾਂਕਨ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੇ ਹਜੇ ਤੱਕ ਪੇਪਰ ਜਿਹੜੇ ਨੇ ਉਹ ਨਹੀਂ ਦਾਖਲ ਕੀਤੇ ਗਏ। ਸਰ ਨਾਲ ਸੰਨੀ ਆਹਲੂਵਾਲੀਆ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਹਾ- ਮਾਣਯੋਗ ਹਾਈ ਕੋਰਟ ਦੇ ਆਰਡਰਸ ਨੂੰ?
ਬਾਈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਸ਼ਡਿਊਲ ਜਿਹੜਾ ਹੈਗਾ, ਹਾਈ ਕੋਰਟ ਨੇ ਕਿਹਾ ਨਵਾਂ ਸ਼ਡਿਊਲ ਆਊਗਾ। ਅਸੀਂ ਪ੍ਰੇ ਕਰਦੇ ਸੀਗੇ, ਦੋ ਗੱਲਾਂ ਅਸੀਂ ਮੰਗੀਆਂ ਸੀਗੀਆਂ। ਇੱਕ ਤਾਂ ਮੰਨੀ ਸੀਗੀ ਕਿ ਜਿਹੜਾ ਟੈਨਿਓਰ ਹੈਗਾ ਉਹ ਹੁਣੇ ਕੁਲਦੀਪ ਕੁਮਾਰ ਦਾ ਕੰਪਲੀਟ ਨਹੀਂ ਹੋਇਆ ਜੀ, ਉਹਦੇ ਲਈ ਸਾਨੂੰ ਟਾਈਮ ਦਿੱਤਾ ਜਾਏ, ਤੇ ਮਾਨਯ ਹਾਈ ਕੋਰਟ ਨੇ ਮੰਨ ਲਈ ਗੱਲ ਤੇ ਜਿਹੜਾ ਪੁਰਾਣਾ ਸ਼ਡਿਊਲ ਹੈ ਉਹਨੂੰ ਕੈਂਸਲ ਕਰਕੇ ਫਰੈਸ਼ ਸ਼ਡਿਊਲ ਕੱਢਣ ਲਈ ਆਰਡਰ ਦੇ ਦਿੱਤੇ, ਪਹਿਲੀ ਗੱਲ। ਦੂਜੀ ਗੱਲ ਅਸੀਂ ਮੰਗਿਆ ਸੀ ਵੀ ਹੈਂਡ ਰੇਜ਼ ਤੇ ਇਲੈਕਸ਼ਨ ਹੋਏ। ਜਿਵੇਂ Punjab ਦਾ ਮਿਊਨਿਸਪਲ ਐਕਟ Punjab 'ਚ ਲਾਗੂ ਹੁੰਦਾ, ਉਹੀ ਐਕਟ ਚੰਡੀਗੜ੍ਹ 'ਚ ਵੀ ਲਾਗੂ ਹੁੰਦਾ, ਲੇਕਿਨ ਉਸ 'ਚ ਇੱਕ ਅਮੈਂਡਮੈਂਟ ਹੋਈ ਸੀ ਉੱਨੀ ਸੌ ਛਿਆਨਵੇਂ 'ਚ, ਜਿਹਦੇ ਤਹਿਤ ਹੈਂਡ ਰੇਜ਼ਿੰਗ ਨਾਲ ਇਲੈਕਸ਼ਨ ਹੁੰਦੇ ਸੀ। ਉਹੀ ਕਾਰਪੋਰੇਸ਼ਨ 'ਚ ਅਸੀਂ ਵੀ ਪਾਸ ਕੀਤਾ ਤੇ ਉਹਨੂੰ ਮੁੜ ਕੇ ਅਫਸਰਾਂ ਨੂੰ ਭੇਜਤਾ। ਤੁਹਾਨੂੰ ਪਤਾ ਵੀ ਭਾਰਤੀ ਜਨਤਾ ਪਾਰਟੀ ਦੀ ਇੱਕ ਸਾਈਕੀ ਹੈ, ਇਹ ਆਪਣੀ ਪਾਰਟੀ ਨੂੰ ਕਮਜ਼ੋਰ ਕਰਦੇ ਆ। ਭਾਰਤੀ ਜਨਤਾ ਪਾਰਟੀ ਆਪਣੀ ਪਾਰਟੀ ਨੂੰ ਕਮਜ਼ੋਰ ਕਰਦੀ ਹੈ ਕਿਵੇਂ? ਗਵਰਨਰ ਨੂੰ ਅੱਗੇ ਕਰਕੇ, ਅਫਸਰਾਂ ਨੂੰ ਅੱਗੇ ਕਰਕੇ। ਉਹਦੇ ਨਾਲ ਤੁਹਾਡੀ ਜਿਹੜੀ ਆਪਣੀ ਲੀਡਰਸ਼ਿਪ ਹੁੰਦੀ ਹੈ ਨਾ, ਉਹ ਬੈਕ ਹੈਂਡ ਤੇ ਚਲੀ ਜਾਂਦੀ। ਉਹ ਇਸੇ ਤਰੀਕੇ ਇਹਨਾਂ ਨੇ ਹੈਂਡ ਰੇਜ਼ ਵਾਲੇ ਨੂੰ ਅਫਸਰਾਂ ਦੇ ਥਰੂ ਰੁਕਵਾਤਾ। ਉਹਦੇ ਲਈ ਵੀ ਅਸੀਂ ਹਾਈ ਕੋਰਟ ਗਏ। ਹਾਈ ਕੋਰਟ ਨੇ ਉਹਦੇ ਬਾਰੇ ਵੀ ਕਿਹਾ ਕਿ ਵੀ ਕਿਉਂਕਿ ਜਦ ਇੱਕ ਚੀਜ਼ ਹਾਈ ਕੋਰਟ 'ਚ ਚਲੀ ਜਾਂਦੀ ਹੈ ਤੇ ਅਫਸਰ ਵੀ ਅੱਖਾਂ ਖੋਲ੍ਹ ਲੈਂਦੇ ਨੇ ਕਿ ਇਹ ਫਿਰ ਤੋਂ ਵੀ ਜਾ ਸਕਦਾ। ਉਹਦੇ ਉੱਤੇ ਵੀ ਜਲਦ ਸਾਨੂੰ ਉਮੀਦ ਹੈ ਵੀ ਫੈਸਲਾ ਹੋਊਗਾ। ਔਰ ਦੂਜਾ ਤੇ ਸਾਨੂੰ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਐਕਸਟੈਂਸ਼ਨ ਮਿਲ ਚੁੱਕੀ ਹੈ, ਨਵਾਂ ਸ਼ਡਿਊਲ ਆਏਗਾ, ਨਵੀਂ ਇਲੈਕਸ਼ਨ ਦੀ ਡੇਟ ਆਏਗੀ।
ਯਾਨੀ ਕਿ ਫੇਰ ਹੀ ਜਿਹੜੇ ਆ ਉਹ ਪੇਪਰ ਦਾਖਲ ਕੀਤੇ ਜਾਣਗੇ।
ਬ- ਬ- ਦੇਖੋ, ਇੱਦਾਂ ਹੈ ਨਾ, ਜਦ ਤੁਸੀਂ ਐਗਜ਼ਾਮ ਦਾ ਟਾਈਮ ਟੇਬਲ ਕੱਢੋਗੇ ਤਦੀ ਕੁਐਸਚਨ ਪੇਪਰ ਆਊਗਾ, ਤਦੀ ਆਨਸਰ ਦੇਣ ਜਾਵਾਂਗੇ, ਤਦੀ ਹੋਏਗਾ ਸਾਰਾ ਕੁਝ। ਤੇ ਜਦ ਆਇਆ ਹੀ ਨਹੀਂ ਤੇ ਉਸ ਤੋਂ ਪਹਿਲਾਂ ਕਾਹਦੀ ਤਿਆਰੀ ਕਰ?
ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਗੱਲ ਕਰੀਏ, ਉਹਨਾਂ ਵੱਲੋਂ ਜ਼ਰੂਰ ਅੱਜ ਪੇਪਰ ਦਾਖਲ ਕੀਤੇ ਗਏ ਨੇ, ਫਿਰ ਉਹ ਰੱਦ ਹੋਣਗੇ?
ਨਹੀਂ, ਦੇਖੋ, ਇੱਦਾਂ ਹੁੰਦਾ, ਇਹ ਤੇ ਅਫਸਰ ਡਿਸਾਈਡ ਕਰਨਗੇ। ਆਮ ਤੌਰ ਤੇ ਕੀ ਹੁੰਦਾ, ਜਦ ਤੁਸੀਂ ਇਹਨੂੰ ਫਾਰਮ ਨੂੰ ਪੜ੍ਹੋ ਨਾ, ਫਾਰਮ ਜਿਹੜਾ ਹੈਗਾ ਉਸ ਦੇ ਉੱਤੇ ਬੜਾ ਸਿੰਪਲ ਜਿਹਾ ਫਾਰਮ ਹੈ। ਇਹ ਪਿਛਲੀ ਵਾਰ ਵੀ ਇੱਦਾਂ ਹੋਇਆ ਸੀ। ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ ਅਠਾਰਾਂ ਤਰੀਕ ਦਾ ਇਲੈਕਸ਼ਨ ਸੀਗਾ ਔਰ ਉਹਨੂੰ ਐਕਸਟੈਂਡ ਕਰ ਦਿੱਤਾ ਗਿਆ ਸੀ ਤੀਹ ਤਰੀਕ ਤੱਕ। ਕਈ ਵਾਰ ਉਹਨਾਂ ਨੇ ਕਿਹਾ ਸੀ ਫਾਰਮ ਇਹ ਐਕਸਟੈਂਡ ਕਰਦਾ, ਪਰ ਨਵੇਂ ਫਾਰਮ ਫਿਰ ਵੀ ਭਰਵਾਏ ਗਏ ਸੀ। ਇਸ ਕਰਕੇ ਜਦ ਵੀ ਸ਼ਡਿਊਲ ਜਿਹੜਾ ਹੈਗਾ ਉਹ ਨਵਾਂ ਆਉਂਦਾ ਤੇ ਫਾਰਮ ਲੀਗਲੀ ਤੇ ਕਰਨੇ ਚਾਹੀਦੇ। ਬਾਕੀ ਮੈਂ ਸਮਝਦਾ ਵੀ ਡੈਮੋਕ੍ਰੇਸੀ ਨੂੰ ਖਤਰਾ ਤੇ ਹੈ ਭਾਰਤੀ ਜਨਤਾ ਪਾਰਟੀ, ਲੇਕਿਨ ਉਹਦਾ ਜਿਹੜਾ ਖੂਨ ਕਰਨ ਦੀ ਕੋਸ਼ਿਸ਼ ਵਾਰ-ਵਾਰ ਕਰਦੇ, ਉਹ ਆਮ ਆਦਮੀ ਪਾਰਟੀ ਨਹੀਂ ਹੋਣ ਦੇ।
ਅਗਰ ਬੀਜੇਪੀ ਕੈਂਡੀਡੇਟ ਦੀ ਗੱਲ ਮੰਨੀਏ ਜਿਹੜੇ ਕਿ ਮੇਅਰ ਦੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਕੋਲ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਿਆਦਾ ਨੇ, ਜਿਹੜੇ ਕਿ ਹਰ ਇੱਕ ਕਹਿ ਰਹੀ ਹੈ ਕਿ ਮੈਨੂੰ ਮੇਅਰ ਦਾ ਕੈਂਡੀਡੇਟ ਬਣਾਇਆ ਜਾਵੇ, ਤਾਂ ਜਿਹੜਾ ਕੀ ਹੈ ਅੱਜ ਜਿਹੜੇ ਪੇਪਰ ਨੇ ਉਹ ਨਹੀਂ ਭਰੇ ਗਏ।
ਦੇਖੋ, ਇੱਦਾਂ ਹੈ, ਇਹ ਤੇ ਮੈਂ ਸਮਝਦਾ ਵੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸੱਤ ਲੇਡੀਜ਼ ਆਮ ਆਦਮੀ ਪਾਰਟੀ ਨੇ ਟਿਕਟਾਂ ਦਿੱਤੀਆਂ ਤੇ ਜਿੱਤੀਆਂ ਵੀ, ਟਿਕਟਾਂ ਦਿੱਤੀਆਂ ਤੇ ਜਿੱਤੀਆਂ ਵੀ ਨੇ। ਹੋਰ ਇੱਕ ਚੀਜ਼ ਨੂੰ ਮੈਂ ਬੜਾ ਕਲੀਅਰ ਕਰਦਾ ਕਿ ਜਿਹੜੇ ਤੁਸੀਂ ਬੀਜੇਪੀ ਕੈਂਡੀਡੇਟ ਕਹਿ ਰਹੇ ਹੋ, ਉਹਨਾਂ ਦਾ ਜਰਾ ਚੈੱਕ ਕਰ ਲਿਓ ਵੀ ਉਹ ਜਿੱਤੇ ਬੀਜੇਪੀ ਦੀ ਟਿਕਟ ਤੋਂ ਸੀ ਕਿ ਕਾਂਗਰਸ ਦੀ ਟਿਕਟ ਤੋਂ। ਉਹ ਆਪ ਤਾਂ ਕਾਂਗਰਸ ਦੀ ਟਿਕਟ ਤੋਂ ਜਿੱਤੇ। ਦੇਖੋ, ਬੀਜੇਪੀ ਦਾ ਮੈਂ ਕਹਿੰਦਾ ਵੀ ਵਿਚਾਰੇ ਬੀਜੇਪੀ ਵਰਕਰ ਤਾਂ ਖੂਨ ਦੇ ਆਂਸੂ ਰੋਂਦੇ ਹੋਣਗੇ, ਜਿਨ੍ਹਾਂ ਪਾਰਟੀ ਲਈ ਉਹ ਕੰਮ ਕਰਦੇ ਰਹੇ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਬੰਦੇ ਨੂੰ ਮੇਅਰ ਵੀ ਨਹੀਂ ਬਣਾਇਆ। ਇਹ ਬੰਦਾ ਕਾਂਗਰਸ ਚੋਂ ਗਿਆ ਹੋਇਆ। ਜਿਹੜਾ ਡਿਪਟੀ ਮੇਅਰ ਹੈ, ਉਹ ਆਮ ਆਦਮੀ ਪਾਰਟੀ ਤੋਂ ਲੈ ਕੇ ਗਏ ਹੋਏ ਸੀਗੇ, ਉਹਦੇ ਉਹ ਵੀ ਨਹੀਂ ਬਣਾਇਆ। ਔਰ ਜਿਹੜਾ ਸੀਨੀਅਰ ਡਿਪਟੀ ਮੇਅਰ ਆ, ਉਹਨੂੰ ਵੀ ਇੰਡੀਪੈਂਡੈਂਟ ਲੜੇ ਹੋਏ ਨੇ ਪਹਿਲਾਂ, ਉਹਨਾਂ ਦੀ ਵੀ ਹਿਸਟਰੀ ਤੁਸੀਂ ਚੈੱਕ ਕਰ ਲਿਓ। ਭਾਰਤੀ ਜਨਤਾ ਪਾਰਟੀ ਆਪਣੇ ਕੈਡਰ ਨੂੰ ਤਾਂ ਪੁੱਛਦੀ ਨਹੀਂ, ਔਰ ਉਹ ਬੰਦਾ ਬਿਆਨ ਦੇ ਰਿਹਾ ਜਿਹੜਾ ਕਾਂਗਰਸ ਤੋਂ ਗਿਆ ਹੋਇਆ ਭਾਰਤੀ ਜਨਤਾ ਪਾਰਟੀ 'ਚ, ਉਹ ਸਾਨੂੰ ਦੱਸ ਰਿਹਾ। ਉਹ ਭਾਈ, ਤੈਨੂੰ ਭਾਰਤੀ ਜਨਤਾ ਪਾਰਟੀ ਨੇ ਕਿਸ ਸ਼ਰਤਾਂ ਤੇ ਦੇਤੀਆਂ? ਤੇਰਾ ਤੇ ਬੰਦਾ ਹੀ ਨਹੀਂ ਸੀਗਾ। ਵਿਚਾਰੇ ਭਾਰਤੀ ਜਨਤਾ ਪਾਰਟੀ ਵਾਲੇ ਉਹ ਪੁੱਛੋ ਤਾਂ ਸਹੀ ਜਾ ਕੇ, ਉਹ ਤਾਂ ਰੋਂਦੇ ਫਿਰਦੇ ਆ ਵੀ ਯਾਰ ਦੇਖੋ ਸਾਡੇ ਨਾਲ ਧੱਕਾ ਹੋ ਰਿਹਾ ਔਰ ਸਾਡੇ ਨਾਲ ਕੀ ਕੀ ਹੋ ਰਿਹਾ। ਉਹਨਾਂ ਤੋਂ ਜਾ ਕੇ, ਉਹਨਾਂ ਦੇ ਕਿਸੇ ਕਾਉਂਸਲਰ ਤੋਂ ਪੁੱਛੋ ਜਾ ਕੇ। ਪਰ ਹਾਲ ਇਹ ਹੈਗਾ ਕਿ ਆਪਣੀ ਪਾਰਟੀ ਨੂੰ ਪੁੱਛਣਾ ਨਹੀਂ, ਬਾਹਰਲੇ ਬੰਦਿਆਂ ਨੂੰ ਟਿਕਟਾਂ ਦੇਣੀਆਂ, ਇਸ ਕਰਕੇ ਉਹ ਕੁਝ ਵੀ ਬਿਆਨ ਦਿੰਦੇ ਰਹਿੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ, ਸਾਡੀਆਂ ਸੱਤ ਭੈਣਾਂ ਪੂਰੀਆਂ ਤਗੜੀਆਂ ਨੇ, ਜਿਹਨੂੰ ਵੀ ਨੰਬਰ ਲੱਗੂਗਾ ਉਹਨਾਂ ਨਾਲ ਬਾਕੀ ਵੀ ਲੱਗ ਜਾਣ।
ਹਜੇ ਡਿਸਾਈਡ ਨਹੀਂ ਹੋਇਆ।
ਨਹੀਂ, ਦੇਖੋ, ਜਦ ਮੈਂ ਕਹਿੰਦਾ ਸ਼ਡਿਊਲ ਹੀ ਨਹੀਂ ਆਇਆ, ਉਹ ਤਾਂ ਇਹ ਗੱਲ ਹੈ ਕਿ ਵੀ ਸ਼ਡਿਊਲ ਆਇਆ ਨਹੀਂ।
ਨਹੀਂ, ਪਹਿਲਾਂ ਪਹਿਲਾਂ ਤਾਂ ਹੈ ਸੀ ਨਾ, ਪਹਿਲਾਂ ਵੀ ਇਹ ਹੋਣੀਆਂ ਨੇ ਚੌਵੀ ਤਰੀਕ ਤੱਕ।
ਨਹੀਂ ਨਹੀਂ, ਉਹ ਸਾਨੂੰ ਤਾਂ ਦੇਖੋ, ਸਾਨੂੰ ਤਾਂ ਲੀਗਲ ਸਿਸਟਮ ਦੇ ਉੱਤੇ ਪੂਰਾ ਵਿਸ਼ਵਾਸ ਹੈ। ਅਸੀਂ ਚੈਲੰਜ ਕੀਤਾ ਔਰ ਅਸਾਂ ਸਾਨੂੰ ਪੂਰਾ ਯਕੀਨ ਸੀਗਾ ਕਿ ਇਲੈਕਸ਼ਨ ਪੋਸਟਪੋਨ ਹੋਏਗਾ, ਪਰ ਪਰਮਾਤਮਾ ਦੀ ਕਿਰਪਾ ਦੀ ਤੇ ਲਾਰਡਸ਼ਿਪ ਸਾਹਿਬ ਦੀ ਉਹਨਾਂ ਦੀ ਸਿਹਤ ਹੋਰ ਵਧੇ, ਜਿਨ੍ਹਾਂ ਨੇ ਇਹ ਫੈਸਲਾ ਨਾਲ ਦੇ ਨਾਲ ਲੈ ਕੇ, ਅੱਜ ਤੁਸੀਂ ਹੈਰਾਨ ਹੋ ਜਾਓਗੇ, ਚਾਰ ਘੰਟੇ ਕੇਸ ਦੀ ਸੁਣਵਾਈ ਹੋਈ ਹੈ।
ਬਿਲਕੁਲ
ਤੁਸੀਂ ਤਾਂ ਦੇਖਿਆ ਹੀ ਹੋਣਾ ਸਾਰਾ ਕੁਝ। ਮੈਂ ਸਮਝਦਾ ਕਿ ਇਮਾਨਦਾਰ ਲੋਕਾਂ ਕਰਕੇ ਦੇਸ਼ ਅੱਜ ਵੀ ਚੱਲਦਾ ਪਿਆ ਤੇ ਤਰੱਕੀਆਂ ਕਰ ਰਿਹਾ।
ਠੀਕ ਹੈ, ਤੇ ਬਿਲਕੁਲ ਇਹ ਸੀ ਸੰਨੀ ਆਹਲੂਵਾਲੀਆ। ਤੇ ਅਗਰ ਦੇਖਿਆ ਜਾਵੇ ਤਾਂ ਮਾਨਯੋਗ ਹਾਈ ਕੋਰਟ ਦੇ ਵੱਲੋਂ ਜ਼ਰੂਰ ਇਲੈਕਸ਼ਨ ਜਿਹੜੇ ਨੇ ਉਹ ਜ਼ਰੂਰ ਅੱਗੇ ਅੱਗੇ ਦੀ ਤਰੀਕ ਜਿਹੜੀ ਹੈ ਉਹ ਦੇਣ ਦਾ ਗੱਲ ਕੀਤੀ ਹੈ ਤੇ ਉਨੱਤੀ ਤਰੀਕ ਤੋਂ ਬਾਅਦ ਜਿਹੜੇ ਨੇ ਨਵੇਂ ਇਲੈਕਸ਼ਨ ਦੀ ਤਰੀਕ ਜਿਹੜੀ ਆ ਆਉਂਦੀ ਹੋਈ ਜ਼ਰੂਰ ਨਜ਼ਰ ਆਏਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।